ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਖਵਿੰਦਰ ਸਿੰਘ। ਅੱਜ ਅਸੀਂ ਪਿੰਡ ਭਨਾਮ ਵਿੱਚ ਜੋ ਇਹ ਬੱਚੀ ਹੈ, ਨੌਵੀਂ ਕਲਾਸ 'ਚ ਪੜ੍ਹਦੀ ਬੇਟਾ, ਇਹ ਬੱਚੀ ਨੌਵੀਂ ਕਲਾਸ 'ਚ ਪੜ੍ਹਦੀ, ਘਰੋਂ ਲੋੜਵੰਦ ਹੈ। ਇਹ 2 ਕਿਲੋਮੀਟਰ ਪੈਦਲ ਸਕੂਲ ਨੂੰ ਭਲਾਨ ਨੂੰ ਜਾਂਦੀ ਸੀ। ਫਿਰ ਇਹਨੇ ਕਿਹਾ, "ਭਾਜੀ, ਮੇਰੇ ਕੋਲ ਸਾਈਕਲ ਨਹੀਂ ਹੈ।" ਫਿਰ ਮੈਂ ਤਰਨਜੀਤ ਭਾਜੀ ਨਾਲ ਗੱਲ ਕਰਕੇ ਅੱਜ ਇਸ ਬੱਚੀ ਨੂੰ ਸਾਈਕਲ ਲਿਆ ਕੇ ਦਿੱਤਾ। ਮੈਂ ਤਰਨਜੀਤ ਭਾਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹ ਇਲਾਕੇ ਵਿੱਚ ਨੰਗਲ ਤੋਂ ਅਨੰਦਪੁਰ ਸਾਹਿਬ ਅਗਰ ਕੋਈ ਹੋਰ ਵੀ ਲੋੜਵੰਦ ਬੇਟੀਆਂ ਹੋਵੇ ਜਿਨ੍ਹਾਂ ਕੋਲ ਸਾਈਕਲ ਨਹੀਂ ਹੈ, ਉਹ ਮੇਰੇ ਨਾਲ ਸੰਪਰਕ ਕਰ ਲੈਣ। ਬਾਕੀ ਤੁਹਾਨੂੰ ਸੰਗਤ ਜੀ ਇਹ ਪਤਾ, ਅੱਜ ਕੱਲ੍ਹ ਦਿਨ ਹੜ੍ਹ ਦੇ ਦਿਨ ਚੱਲਿਆ ਕਰਦੇ, ਤਾਂ ਅਗਰ ਕਿਸੇ ਨੂੰ ਰਾਸ਼ਨ ਦੀ, ਹਰੇ ਚਾਰੇ ਦੀ ਜਾਂ ਤੂੜੀ ਦੀ ਕਿਸੇ ਨੂੰ ਲੋੜ ਹੋਵੇ, ਜਾਂ ਫਿਰ ਕਈ ਦਿਨ ਤੋਂ ਜਿਵੇਂ ਬਾਰਿਸ਼ ਚੱਲਿਆ ਕਰਦੀ, ਕਈ ਬੰਦੇ ਸਾਡੇ ਦਿਹਾੜੀਦਾਰ ਭਰਾ ਇਹੋ ਜਿਹੇ ਹੁੰਦੇ ਕਿ ਜੋ ਦਿਹਾੜੀ ਕਰਨਾ, ਮਤਲਬ ਅੱਜ ਕੰਮ ਕਰਨਾ, ਉਹੀ ਕਮਾਣਾ, ਉਹੀ ਖਾਣਾ, ਤਾਂ ਮਤਲਬ ਉਹ ਭਰਾ ਵੀ ਸਾਡੇ ਨਾਲ ਸੰਪਰਕ ਕਰ ਲੈਣ ਜਿਨ੍ਹਾਂ ਨੂੰ ਰਾਸ਼ਨ ਦੀ ਲੋੜ ਹੈ। ਬਾਕੀ ਮੈਂ ਤਰਨਜੀਤ ਭਾਜੀ ਦਾ ਆਪਣੀ ਸਾਰੀ ਹੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਏ ਤੇ ਜੀ ਅਸੀਂ ਹਰੀਆਲ ਮਹਿੰਦਲੀ ਕਲਾਂ, ਜਿੱਥੇ ਕਿ ਪਾਣੀ ਦੀ ਮਾਰ ਕਰਕੇ, ਵਰਖਾ ਕਰਕੇ, 3-4 ਦਿਨ ਤੋਂ ਵਰਖਾ ਪੈ ਰਹੀ ਹੈ। ਇਸ ਕਰਕੇ ਗਰੀਬ ਘਰ ਦੇ ਜਿੱਦਾਂ ਵੀ ਘਰਾਂ ਵਿੱਚ ਪਾਣੀ ਚੱਲ ਗਿਆ ਜੀ, ਇਸ ਕਰਕੇ ਵੀ ਜਿੱਦਾਂ ਗਰੀਬ ਆਦਮੀ ਹੈ, ਕਮਾ ਨਹੀਂ ਸਕਦੇ, ਇਸ ਕਰਕੇ ਵੀ ਉਹਨਾਂ ਵਾਸਤੇ ਅਸੀਂ ਮਦਦ ਭੇਜੀ ਹੈ ਸਾਡੇ ਵੀਰ ਤਰਨਜੀਤ ਸਿੰਘ ਬੋਬੀ ਵੀਰ ਵੱਲੋਂ। ਸਪੇਨ ਰਹਿੰਦੇ, ਬੱਢਲ ਦੇ ਆ, ਬੱਢਲ ਰਹਿੰਦੇ, ਬਾਕੀ ਸਪੇਨ ਦੇ ਆ ਉਹ। ਉਹਨਾਂ ਵੱਲੋਂ ਸਾਨੂੰ ਮਦਦ ਕਿਹਾ ਤਾਂ ਵੀ ਕਰਨ ਵੀ ਪਿੰਡ ਪਿੰਡ ਜਾ ਕੇ ਮਦਦ ਕਰੋ ਵੀ ਗਰੀਬ ਘਰ ਦੀ ਕੋਈ ਵੀ ਕਿਤੇ ਘਰ ਪਾਣੀ ਆਇਆ, ਕੋਈ ਗਰੀਬ ਘਰ ਦਾ ਆਇਆ ਵੀ ਜਿੱਦਾਂ ਵੀ ਉਹਨਾਂ ਦੀ ਮਦਦ ਕਰੋ। ਅਸੀਂ ਬੰਦਿਆਂ ਦੀ ਮਦਦ ਕੀਤੀ, ਲੱਭੇ ਮਤਲਬ 15 ਬੰਦੇ ਆਏ। ਆਹ ਜਨਾਨੀਆਂ ਜਿੱਦਾਂ ਇਹਨਾਂ ਦੇ, ਆਹ ਲੇਡੀਜ਼ ਹੈ ਨਾਲ, ਇਹਦੇ ਘਰ ਦੇ ਨਹੀਂ ਹੈ, ਇਹਦੇ ਨਾਲ ਬੰਦੇ ਹੈ, ਤੇ ਇਹਨਾਂ ਦੀ ਅਸੀਂ ਮਦਦ ਕੀਤੀ, ਮਤਲਬ ਰਾਸ਼ਨ ਦਿੱਤਾ ਇਕੱਲੇ ਇਕੱਲੇ, ਜਿੱਦਾਂ ਵੀ ਰਾਸ਼ਨ ਵਿੱਚ ਕਿ ਸਾਰਾ ਕੁਛ ਸਮਾਨ ਹੁੰਦਾ, ਚੀਨੀ, ਤੇਲ, ਘੇ, ਚੌਲ, ਬਾਕੀ ਮਸਾਲੇ ਮਸੂਲੇ, ਦਾਲਾਂ ਦੂਲਾਂ ਐਰਾ ਵਗੈਰਾ ਸਾਰੀ ਦਿੱਤੀਆਂ। ਸਾਡੇ ਵੱਲੋਂ ਮਤਲਬ ਸਾਰਿਆਂ ਨੂੰ ਮਦਦ ਕੀਤੀ ਗਈ। ਬਾਕੀ ਹੋਰ ਵੀ ਕੋਈ ਜੇ ਪਰਿਵਾਰ ਪਿੰਡ ਵਿੱਚ ਕੋਈ ਹੋਇਆ ਹੈਗਾ ਹੈ ਕੋਈ, ਤਾਂ ਅਸੀਂ ਉਹਦੀ ਮਦਦ ਕਰਾਂਗੇ। ਬਾਕੀ ਜਿੱਦਾਂ ਚੰਦਪੁਰ ਬੇਲਾ, ਗੱਜਪੁਰ ਤੇ ਮੱਕੇ ਸ਼ਾਹਪੁਰ, ਜਿੱਦਾਂ ਵੀ ਕੋਈ ਵੀ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ। ਮੇਰਾ ਨੰਬਰ ਹੈ 9417562737। ਸਾਡੇ ਨਾਲ ਜਦ ਵੀ ਸੰਪਰਕ ਕਰ ਸਕਦੇ ਆ, ਅਸੀਂ ਉਹਨਾਂ ਦੀ ਹਰ ਵੇਲੇ ਮਦਦ ਕਰਦੇ ਰਹਾਂਗੇ ਜੀ। ਬਾਕੀ ਜਿੱਦਾਂ ਵੀ ਸਾਡੇ ਭਾਜੀ ਹੋਰੀ ਤਰਨਜੀਤ ਸਿੰਘ ਬੋਬੀ ਸਪੇਨ ਵਾਲੇ, ਉਹ ਮਤਲਬ ਬਹੁਤ ਵਧੀਆ ਹੀ ਕੰਮ ਕਰ ਰਹੇ। ਸਾਨੂੰ 7-8 ਮਹੀਨੇ ਹੋ ਗਏ ਕੰਮ ਕਰਦਿਆਂ ਨੂੰ। ਕੋਈ ਗਰੀਬ ਘਰ ਦੀ ਕੁੜੀ ਹੋਵੇ, ਕੋਈ ਮਤਲਬ ਜਿੱਦਾਂ ਵੀ ਕੋਈ ਬਿਮਾਰੀ ਨਾਲ ਜੂਝ ਰਿਹਾ ਹੋਵੇ, ਜਿੱਦਾਂ ਵੀ ਕੋਈ ਜਮਾਂ ਹੀ ਗਰੀਬ ਹੈ, ਕਿਤੇ ਛੱਤ ਨਹੀਂ ਹੋਵੇ ਉੱਪਰ, ਮਤਲਬ ਉਹਦੀ ਸੇਵਾ ਕਰਦੇ ਰਹਿੰਦੇ ਆ ਜੀ। ਬਾਕੀ ਅਸੀਂ ਹੋਰ ਵੀ ਮਦਦ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਖ ਲੈ।